ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet Kaur, ਤੁਹਾਡਾ ਸਵਾਗਤ ਹੈ motivational channel ਤੇ। ਹੋਰ ਦੱਸੋ ਜੀ, ਤੁਸੀਂ ਸਭ ਕਿੱਦਾਂ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਹੁਣ ਟਾਈਮ ਹੋ ਗਿਆ ਸਵੇਰ ਦੇ ਪੌਣੇ ਨੌ ਦਾ। ਤਰੀਕ ਅੱਜ ਹੈਗੀ ਆ ਪੰਜ ਨਵੰਬਰ, ਦਿਨ ਬੁੱਧਵਾਰ, ਤੇ ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੁਣ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਵੀ ਆਪਣੀ gurbani ਦੇ ਸੰਬੰਧਿਤ ਹੀ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਸਿਰਫ ਸੱਠ ਮਿੰਟ ਆ ਮੰਤਰ ਦਾ ਜਾਪ ਕਰਨ ਦੇ ਨਾਲ ਅਰਦਾਸ ਪੂਰੀ ਹੋ ਗਈ, ਮਨੋਕਾਮਨਾ ਪੂਰੀ ਹੋ ਗਈ। ਸੋ ਕਿਹੜਾ ਮੰਤਰ ਹੈ ਜਾਂ ਕਿਹੜਾ ਸ਼ਬਦ ਹੈ ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ, ਕਿਸ ਤਰੀਕੇ ਨਾਲ ਜਾਪ ਕਰਨਾ ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ, ਬਹੁਤ ਧਿਆਨ ਨਾਲ ਸੁਣਿਓ, ਸਮਝਿਓ ਤੇ ਸਭ ਤੋਂ ਵੱਡੀ ਚੀਜ਼ ਉਸ ਤੇ ਅਮਲ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਵੀਡੀਓ ਨੂੰ ਅੱਗੇ ਕੰਟੀਨਿਊ ਕਰਨ ਤੋਂ ਪਹਿਲਾਂ ਸਭ ਤੋਂ ਪਹਿਲਾਂ ਤਾਂ ਸਾਡੇ ਪੂਰੇ ਪਰਿਵਾਰ ਵੱਲੋਂ ਤੁਹਾਨੂੰ ਸਾਰਿਆਂ ਨੂੰ ਗੁਰਪੁਰਬ ਦੀਆਂ ਲੱਖ ਲੱਖ ਮੁਬਾਰਕਾਂ। ਵਾਹਿਗੁਰੂ ਮਿਹਰ ਕਰੇ, ਸਭ ਦੇ ਘਰੇ ਇਹ ਦਿਨ ਖੁਸ਼ੀਆਂ ਲੈ ਕੇ ਆਵੇ। ਵਾਹਿਗੁਰੂ ਸਰਬੱਤ ਦਾ ਭਲਾ ਕਰੇ, ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਸਭ ਦੇ ਮਨ ਦੀਆਂ ਆਸਾਂ ਤੇ ਅਰਦਾਸਾਂ ਪੂਰੀਆਂ ਹੋਣ। ਤੇ ਬਾਕੀ ਇੱਕ ਚੀਜ਼ ਹੋਰ ਜੀ, ਤੁਹਾਨੂੰ ਪਤਾ ਹੀ ਆ ਹਨਾ, ਇਸ ਚੈਨਲ ਤੇ ਮੈਨੂੰ ਲੱਗਦਾ ਘੱਟੋ ਘੱਟ ਮੈਨੂੰ ਵੀਹ ਦਿਨ ਹੋ ਗਏ ਮੈਂ ਵੀਡੀਓ ਨਹੀਂ ਪਾਈ। ਬਾਕੀ ਮੈਨੂੰ ਕਨਫਰਮ ਨਹੀਂ ਹੈਗਾ ਵੀਹ ਦਿਨ ਹੋ ਗਏ, ਪਰ ਮੈਨੂੰ ਲੱਗਦਾ ਵੀ ਸ਼ਾਇਦ ਵੀਹ ਦਿਨ ਹੋ ਗਏ ਨੇ ਮੈਂ ਵੀਡੀਓ ਨਹੀਂ ਪਾਈ ਆ। ਤੇ ਜਿਹੜੇ ਤਾਂ ਮੇਰੇ ਨਾਲ ਦੂਜੇ ਚੈਨਲ ਤੇ ਹਨਾ ਵਿਊਅਰ ਜੁੜੇ ਹੋਏ ਆ, ਉਹਨਾਂ ਨੂੰ ਤਾਂ ਪਤਾ ਵੀ ਸਾਡੇ ਘਰ ਦੇ ਵਿੱਚ ਇੱਕ ਬਹੁਤ ਵੱਡੀ ਪ੍ਰੋਬਲਮ ਆ ਗਈ ਸੀ। ਤੇ ਜਿਹੜੇ ਮੇਰੇ ਨਾਲ ਉਸ ਚੈਨਲ ਤੇ ਨਹੀਂ ਜੁੜੇ ਹਨਾ, ਉਹਨਾਂ ਵਾਸਤੇ ਮੈਂ ਦੱਸ ਰਹੀ ਹਾਂ ਵੀ ਮੈਂ ਵੀਡੀਓ ਤਾਂ ਨਹੀਂ ਪਾਈ ਕਿਉਂਕਿ ਮੇਰੀ ਮੰਮੀ ਦੀ ਸਿਹਤ ਬਹੁਤ ਖਰਾਬ ਹੋ ਗਈ ਸੀ ਤੇ ਅਸੀਂ ਟੈਸਟ ਵਗੈਰਾ ਪਹਿਲਾਂ ਤਾਂ ਇੱਧਰ ਉੱਧਰ ਉਲਝੇ ਫਿਰਦੇ ਰਹੇ, ਹੋਰ ਟੈਸਟ ਕਰਾਉਂਦੇ ਰਹੇ, ਕਦੇ ਅੱਖਾਂ ਦਾ ਕਰਾ ਲਿਆ, ਕਦੇ ਸ਼ੂਗਰ ਟੈਸਟ ਕਰਾ ਲਏ, ਲੇਕਿਨ ਜਿਹੜੀ ਮੇਨ ਪ੍ਰੋਬਲਮ ਸੀ ਉਸ ਸਮੇਂ ਨਹੀਂ ਪਤਾ ਚੱਲੀ। ਤੇ ਜਦੋਂ ਐਮ ਆਰ ਆਈ ਕਰਾਈ ਤਾਂ ਪਤਾ ਚੱਲਿਆ ਕਿ ਉਹਨਾਂ ਨੂੰ ਬ੍ਰੇਨ ਟਿਊਮਰ ਹੈ। ਸੋ ਪੰਜ ਛੇ ਦਿਨ ਤਾਂ ਤੁਸੀਂ ਐਂ ਸਮਝ ਲਓ ਵੀ ਸਾਨੂੰ ਸੰਭਲਣ ਦਾ ਹੀ ਟਾਈਮ ਨਹੀਂ ਮਿਲਿਆ, ਸਾਨੂੰ ਇਹ ਨਹੀਂ ਪਤਾ ਚੱਲਿਆ ਵੀ ਕੀ ਹੋ ਰਿਹਾ, ਕੀ ਹੋ ਗਿਆ, ਕੀ ਹੁਣ ਕਰਾਂਗੇ। ਤੇ ਬਸ ਇੱਕ ਦੂਜੇ ਨੂੰ ਦੇਖ ਦੇਖ ਕੇ ਰੋ ਲੈਂਦੇ ਸੀ ਆਸੇ-ਪਾਸੇ ਹੋ ਕੇ, ਤੇ ਵੀ ਜੀ ਨਹੀਂ ਸੀ ਲੱਗਦਾ, ਐਂ ਲੱਗਦਾ ਸੀ ਵੀ ਸਭ ਕੁਛ ਹੀ ਖਤਮ ਹੋ ਗਿਆ। ਲੇਕਿਨ ਕਹਿੰਦੇ ਹੁੰਦੇ ਆ ਹਰ ਮੁਸ਼ਕਿਲ ਪਾਉਣ ਵਾਲਾ ਅਗਰ ਉਹ ਆ, ਹਰ ਮੁਸ਼ਕਿਲ ਚੋਂ ਕੱਢਣ ਵਾਲਾ ਵੀ ਉਹੀ ਆ, ਸਹਾਰਾ ਦੇਣ ਵਾਲਾ ਵੀ ਉਹੀ ਆ, ਤਾਕਤ ਦੇਣ ਵਾਲਾ ਵੀ ਉਹੀ ਆ।
ਤੇ ਆਪਾਂ ਇਨਸਾਨ ਆ, ਕੇਰਾਂ ਮਨ ਡੋਲਦਾ, ਜਦੋਂ ਐਡੀ ਵੱਡੀ ਗੱਲ ਪਤਾ ਚੱਲੇ ਹਨਾ, ਪੈਰਾਂ ਥੱਲੋਂ ਕੇਰਾਂ ਤਾਂ ਜ਼ਮੀਨ ਖਿਸਕਦੀ ਆ, ਲੇਕਿਨ ਹੌਲੀ ਹੌਲੀ ਹਿੰਮਤ ਵੀ ਫਿਰ ਪਰਮਾਤਮਾ ਆਪ ਹੀ ਬਖਸ਼ਦਾ। ਸੋ ਪਰਮਾਤਮਾ ਨੇ ਮਿਹਰ ਕੀਤੀ, ਹੌਲੀ ਹੌਲੀ ਮਨ ਕੈੜਾ ਹੋਇਆ, ਉਸ ਚੀਜ਼ ਚੋਂ ਬਾਹਰ ਨਿਕਲਣ ਦੀ ਕੋਸ਼ਿਸ਼ ਕੀਤੀ ਤੇ ਵਾਹਿਗੁਰੂ ਦੀ ਕਿਰਪਾ ਸਦਕਾ, ਸਾਰਿਆਂ ਦੇ ਅਸੀਸਾਂ ਤੇ ਦੁਆਵਾਂ ਸਦਕਾ ਦੂਜੇ ਚੈਨਲ ਤੇ ਮੈਂ ਸ਼ੇਅਰ ਕਰਤਾ ਸੀ ਤੇ ਸਾਰੇ ਲੋਕਾਂ ਨੇ ਬਹੁਤ ਦੁਆਵਾਂ ਦਿੱਤੀਆਂ, ਬਹੁਤ ਅਸੀਸਾਂ ਦਿੱਤੀਆਂ, ਬਹੁਤ ਅਰਦਾਸਾਂ ਕੀਤੀਆਂ ਤੇ ਸਾਰਿਆਂ ਦੀ ਅਰਦਾਸਾਂ ਸਦਕਾ, ਵਾਹਿਗੁਰੂ ਦੀ ਮਿਹਰ ਸਦਕਾ ਇਹਨਾਂ ਦੀ ਡੀਐਮਸੀ ਦੇ ਵਿੱਚੋਂ ਆਪਾਂ ਦਵਾਈ ਚਾਲੂ ਕਰਾਈ ਤੇ ਜਿਹਦੇ ਨਾਲ ਹੁਣ ਇਹਨਾਂ ਨੂੰ ਦੋ ਤੋਂ ਤਿੰਨ ਪਰਸੈਂਟ ਫਰਕ ਹੈ। ਤੇ ਹਰ ਮੁਸ਼ਕਲ ਜਿਹੜੀ ਆਉਂਦੀ ਆ ਹਨਾ, ਕੁਝ ਸਿਖਾਉਣ ਆਉਂਦੀ ਆ, ਕੁਝ ਸਮਝਾਉਣ ਆਉਂਦੀ ਆ ਤੇ ਬਹੁਤ ਕੁਝ ਆਪਾਂ ਜ਼ਿੰਦਗੀ ਦੇ ਵਿੱਚ ਨਵਾਂ ਸਿੱਖਦੇ ਆ ਜਦੋਂ ਕੋਈ ਇੱਕ ਨਵਾਂ ਦੁੱਖ ਸਾਡੀ ਜ਼ਿੰਦਗੀ ਦੇ ਵਿੱਚ ਆਉਂਦਾ। ਦੁੱਖ ਸੁੱਖ ਜ਼ਿੰਦਗੀ ਦਾ ਹਿੱਸਾ, ਆਉਂਦੇ ਜਾਂਦੇ ਰਹਿੰਦੇ ਆ ਹਨਾ, ਚੱਲਦੇ ਰਹਿੰਦੇ ਆ, ਕਦੇ ਦੁੱਖ ਕਦੇ ਸੁੱਖ, ਤੇ ਪਰਮਾਤਮਾ ਹੀ ਉਸ ਦੁੱਖ ਦੀ ਘੜੀ ਵਿੱਚ ਆਪਾਂ ਨੂੰ ਹਿੰਮਤ ਦਿੰਦਾ ਤੇ ਪਰਮਾਤਮਾ ਨੇ ਸਾਨੂੰ ਤਾਕਤ ਦਿੱਤੀ। ਅੱਜ ਇੱਕ ਹੌਸਲੇ ਦੇ ਨਾਲ, ਇੱਕ ਜਜ਼ਬੇ ਦੇ ਨਾਲ ਉਸ ਚੀਜ਼ ਦੇ ਨਾਲ ਅਸੀਂ ਲੜ ਰਹੇ ਹਾਂ ਤੇ ਸਾਨੂੰ ਪੂਰਾ ਵਿਸ਼ਵਾਸ ਹੈ ਕਿ ਵਾਹਿਗੁਰੂ ਮਿਹਰ ਕਰੂ ਤੇ ਸਾਡੀ ਮੰਮੀ ਨੂੰ ਛੇਤੀ ਤੋਂ ਛੇਤੀ ਉਹ ਠੀਕ ਕਰੂਗਾ। ਤੇ ਜਿਹੜੀ ਅੱਜ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਰਹੀ ਹਾਂ, ਇਹ ਵੀ ਇੱਕ ਹੌਸਲਾ ਵਧਾਉਣ ਵਾਲੀ ਵੀਡੀਓ, ਪਰਮਾਤਮਾ ਤੇ ਭਰੋਸਾ ਵਧਾਉਣ ਵਾਲੀ ਵੀਡੀਓ ਹੈਗੀ। ਮੈਂ ਇਦਾਂ ਦੀਆਂ ਘਟਨਾਵਾਂ ਤੁਹਾਡੇ ਨਾਲ ਤਾਂ ਸ਼ੇਅਰ ਕਰਦੀ ਹਾਂ ਕਿਉਂਕਿ ਜਦੋਂ ਮੈਂ ਖੁਦ ਵੀ ਇਹਨਾਂ ਚੀਜ਼ਾਂ ਬਾਰੇ ਸੁਣਦੀ ਹਾਂ, ਪੜ੍ਹਦੀ ਹਾਂ ਤਾਂ ਮੇਰਾ ਵੀ ਹੌਸਲਾ ਵੱਧਦਾ, ਜਦੋਂ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਤੁਹਾਡਾ ਵੀ ਹੌਸਲਾ ਵੱਧਦਾ। ਸੋ ਇਸੇ ਕਰਕੇ ਮੈਂ ਪੋਜ਼ਿਟਿਵ ਚੀਜ਼ਾਂ ਸ਼ੇਅਰ ਕਰਦੀ ਰਹਿੰਦੀ ਹਾਂ। ਸੋ ਇਹ ਘਟਨਾ ਇੱਕ ਪਰਿਵਾਰ ਦੀ ਹੈ ਜਿਨ੍ਹਾਂ ਦੇ ਵਿੱਚ ਇੱਕ ਭੈਣ ਦੇ ਬੱਚਾ ਹੋਣ ਵਾਲਾ ਸੀ ਤੇ ਪਹਿਲਾਂ ਉਸ ਭੈਣ ਦਾ ਬੱਚਾ ਜਿਹੜਾ ਸੀ ਨਾਰਮਲ ਡਿਲੀਵਰੀ ਹੋਣੀ ਸੀ। ਅੱਜ ਕੱਲ੍ਹ ਤਾਂ ਆਪਾਂ ਨੂੰ ਪਤਾ ਸਾਰੇ ਜ਼ਿਆਦਾਤਰ ਹਨਾ ਹਸਪੀਟਲ ਦੇ ਵਿੱਚ ਜਾ ਕੇ ਹੀ ਬੱਚਾ ਜਨਮ ਹੁੰਦਾ, ਪਰ ਪਹਿਲਾਂ ਇਹ ਹੁੰਦਾ ਸੀ ਹਨਾ ਦਾਈਆਂ ਵੀ ਘਰ ਦੇ ਵਿੱਚ ਜਨਮ ਦਵਾ ਦਿੰਦੀਆਂ ਸੀ। ਅੱਜ ਕੱਲ੍ਹ ਦਾਈਆਂ ਜਿਹੜੀਆਂ ਮੇਰੇ ਖਿਆਲ ਦੇ ਵਿੱਚ ਸ਼ਾਇਦ ਨਹੀਂ ਆ ਤੇ ਹੋਣੀਆਂ ਤਾਂ ਬਹੁਤ ਘੱਟ ਨੇ, ਕਿਸੇ ਕਿਸੇ ਪਿੰਡ ਵਿੱਚ ਹੋ ਸਕਦੀਆਂ ਹਨਾ। ਤਾਂ ਉਹਨਾਂ ਦਾਈ ਨੇ ਕਿਹਾ ਭੈਣ ਨੂੰ, ਉਹਨਾਂ ਦੇ ਪਰਿਵਾਰ ਨੂੰ ਕਿ ਮੈਂ ਜਨਮ ਦਵਾ ਦੂੰਗੀ ਬੱਚੇ ਦਾ, ਤੁਸੀਂ ਫਿਕਰ ਨਾ ਕਰੋ। ਤੇ ਪਰਿਵਾਰ ਨੂੰ ਵੀ ਇਹ ਸੀ ਵੀ ਜੇ ਹਸਪੀਟਲ ਜਾਵਾਂਗੇ ਕਿਤੇ ਆਪਰੇਸ਼ਨ ਨਾ ਕਰ ਦੇਣ, ਵੀ ਨਾਰਮਲ ਬੱਚਾ ਹੋ ਜਾਵੇ ਤਾਂ ਬੰਦੇ ਦਾ ਸਰੀਰ ਵੀ ਰਹਿ ਜਾਂਦਾ ਹਨਾ। ਤੁਹਾਨੂੰ ਪਤਾ ਹੀ ਹੈ ਵੀ ਆਪਰੇਸ਼ਨ ਦੇ ਵਿੱਚ ਆਪਾਂ ਤਾਕਤ ਵਾਲੀਆਂ ਚੀਜ਼ਾਂ ਨਹੀਂ ਖਾ ਸਕਦੇ, ਕਿਉਂਕਿ ਮੇਰਾ ਖੁਦ ਦਾ ਵੀ ਸਰਜੇਰੀਅਨ ਹੋਇਆ ਸੀ ਹਨਾ। ਤਾਂ ਦੋ ਮਹੀਨੇ ਤਾਂ ਡਾਕਟਰ ਕੁਝ ਵੀ ਨਹੀਂ ਖਾਣ ਦਿੰਦੇ, ਘਿਓ ਵਗੈਰਾ, ਤੇ ਜੇ ਆਪਾਂ ਖਾਵਾਂਗੇ ਨਹੀਂ, ਤਾਕਤ ਨਹੀਂ ਪੈਂਦੀ ਹਨਾ, ਫਿਰ ਸਾਰੀ ਉਮਰ ਜਿਹੜਾ ਕੁਛ ਨਾ ਕੁਛ ਦੁਖਦਾ ਹੀ ਰਹਿੰਦਾ। ਸੋ ਚਲੋ ਉਸ ਭੈਣ ਦੇ ਜਿਹੜਾ ਡਿਲੀਵਰੀ ਦਾ ਦਿਨ ਆਇਆ ਤੇ ਉਹ ਜਿਹੜੀ ਦਾਈ ਸੀ ਉਹਨਾਂ ਨੇ ਜਨਮ ਦਵਾਤਾ ਬੱਚੇ ਨੂੰ। ਬੱਚਾ ਬਹੁਤ ਹੀ ਸਿਹਤਮੰਦ ਸੀ, ਸੋਹਣਾ ਸੀ, ਹੈਲਦੀ ਸਿਹਤ ਸੀਗੀ ਬੱਚੇ ਦੀ। ਤੇ ਜਦੋਂ ਜਨਮ ਦਵਾਤਾ ਨਾ ਬੱਚੇ ਨੂੰ, ਕਿਤੇ ਉਹਨਾਂ ਨੇ ਫੜਨ ਦਾ ਤਰੀਕਾ ਸ਼ਾਇਦ ਇਸ ਤਰੀਕੇ ਨਾਲ ਹੋ ਗਿਆ ਕਿ ਉਹਨਾਂ ਤੋਂ ਜ਼ਿਆਦਾ ਹੱਥ ਘੁੱਟਿਆ ਗਿਆ ਜਾਂ ਕਿਵੇਂ, ਬੱਚਾ ਰੋਇਆ ਨਹੀਂ, ਕਿਉਂਕਿ ਬੱਚੇ ਦੇ ਜਨਮ ਦਿਨ ਜਨਮ ਤੋਂ ਬਾਅਦ ਬੱਚੇ ਦਾ ਰੋਣਾ ਬਹੁਤ ਜ਼ਰੂਰੀ ਹੈ, ਆਪਾਂ ਸਾਰਿਆਂ ਨੂੰ ਪਤਾ ਹਨਾ। ਬੱਚਾ ਰੋਇਆ ਨਹੀਂ ਤੇ ਉਹ ਘਬਰਾ ਗਏ ਸਾਰਾ ਪਰਿਵਾਰ ਤੇ ਫਟਾਫਟ ਉਹ ਜਿਹੜੀ ਬੱਚੇ ਦੀ ਮਾਂ ਤੇ ਬੱਚੇ ਨੂੰ ਲੈ ਕੇ ਹਸਪੀਟਲ ਪਹੁੰਚੇ। ਜਦੋਂ ਹਸਪੀਟਲ ਗਏ, ਡਾਕਟਰ ਨੇ ਦੇਖਿਆ, ਡਾਕਟਰ ਨੇ ਪੁੱਛਿਆ ਕਿ ਵੀ ਇਹ ਜਨਮ ਤੁਸੀਂ ਕਿੱਥੇ ਦਵਾਇਆ, ਡਿਲੀਵਰੀ ਕਿੱਥੇ ਹੋਈ ਹੈ ਬੱਚੇ ਦੀ? ਤਾਂ ਉਹਨਾਂ ਨੇ ਦੱਸਿਆ ਵੀ ਘਰ ਵਿੱਚ ਹੀ ਹੋਈ ਆ। ਜਿਹੜੀ ਉਹ ਦਾਈ ਸੀ ਉਹ ਵੀ ਨਾਲ ਸੀ ਤੇ ਡਾਕਟਰ ਨੇ ਬਹੁਤ ਜ਼ਿਆਦਾ ਜਾਣੀ ਉਹਨਾਂ ਨੂੰ ਘੂਰਿਆ ਜਿਹੜੀ ਉਹ ਦਾਈ ਸੀ ਕਹਿੰਦਾ ਜਦੋਂ ਤੁਹਾਨੂੰ ਕੁਝ ਪਤਾ ਨਹੀਂ ਹੁੰਦਾ ਤੁਸੀਂ ਕਿਉਂ ਇਹ ਜਿਹੇ ਜਿਹੜੀਆਂ ਕਿਸੇ ਦੀ ਜ਼ਿੰਦਗੀ ਦੇ ਨਾਲ ਖੇਡਦੇ ਹੋ, ਹਨਾ। ਤਾਂ ਜਾਣੀ ਕਿ ਉਹ ਵੀ ਘਬਰਾ ਗਈ ਵੀ ਮੈਥੋਂ ਕੁਝ ਗਲਤੀ ਹੋ ਗਈ। ਤਾਂ ਉਹਨਾਂ ਨੇ ਜਿਹੜਾ ਡਾਕਟਰ ਸੀ ਉਹਨਾਂ ਨੇ ਚੈੱਕ ਕੀਤਾ ਤਾਂ ਉਹ ਡਾਕਟਰ ਉਹਨਾਂ ਨੂੰ ਕਹਿੰਦਾ ਵੀ ਬੱਚਾ ਮਰ ਚੁੱਕਿਆ, ਬੱਚਾ ਜਿੰਦਾ ਨਹੀਂ ਹੈਗਾ, ਤੁਸੀਂ ਉਹਨਾਂ ਨੂੰ ਘਰ ਲੈ ਜਾਓ। ਤੇ ਪਰਿਵਾਰ ਰੋਵੇ ਵੀ ਇਹ ਕੀ ਹੋ ਗਿਆ। ਤੇ ਜਿਹੜੀ ਉਹ ਬੱਚੇ ਦੀ ਮਾਂ ਸੀ ਤੇ ਬੱਚੇ ਦੀ ਦਾਦੀ ਸੀ ਨਾ, ਉਹ ਧੰਨ ਗੁਰੂ ਰਾਮਦਾਸ ਮਹਾਰਾਜ ਜੀ, ਧੰਨ ਗੁਰੂ ਰਾਮਦਾਸ ਮਹਾਰਾਜ ਜੀ, ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦਾ ਜਾਪ ਕਰਨਾ ਸ਼ੁਰੂ ਕਰਤਾ ਉਹਨਾਂ ਨੇ। ਕਿਉਂਕਿ ਜਦੋਂ ਆਪਾਂ ਨੂੰ ਪਰਮਾਤਮਾ ਤੇ ਭਰੋਸਾ ਹੁੰਦਾ ਨਾ, ਤਾਂ ਆਪਾਂ ਨੂੰ ਇਹ ਹੁੰਦਾ ਕਿ ਜੋ ਕੋਈ ਨਹੀਂ ਕਰ ਸਕਦਾ ਉਹ ਵਾਹਿਗੁਰੂ ਕਰ ਸਕਦਾ, ਹਨਾ। ਤਾਂ ਉਹ ਜਾਪ ਕਰਦੇ ਰਹੇ ਤੇ ਉਹ ਤੋਂ ਬਾਅਦ ਇੱਕ ਡਾਕਟਰ ਹੋਰ ਆਇਆ, ਉਹਨਾਂ ਦਾ ਮਨ ਨਹੀਂ ਮੰਨਿਆ, ਉਹ ਕਹਿੰਦੇ ਨਹੀਂ ਵੀ ਤੁਸੀਂ ਚੰਗੀ ਤਰ੍ਹਾਂ ਚੈੱਕ ਕਰੋ। ਤੇ ਜਿਹੜਾ ਦੂਜਾ ਡਾਕਟਰ ਸੀ ਉਸੇ ਹਸਪੀਟਲ, ਉਹਨੇ ਵੀ ਕਹਿਤਾ ਵੀ ਕਹਿੰਦੇ ਵੀ ਕਨਫਰਮ ਹੈ ਵੀ ਬੱਚਾ ਮਰ ਚੁੱਕਿਆ, ਤੁਸੀਂ ਉਹਨੂੰ ਲੈ ਜਾਓ। ਤੇ ਜਿਹੜੀ ਬੱਚੇ ਦੀ ਦਾਦੀ ਸੀ ਤੇ ਬੱਚੇ ਦੀ ਮਾਂ ਸੀ, ਹਨਾ, ਤੇ ਮਾਵਾਂ ਦਾ ਦਿਲ ਏਦਾਂ ਹੀ ਹੁੰਦਾ। ਤੇ ਉਹ ਕਹਿੰਦੇ ਵੀ ਆਪਾਂ ਇਹਨਾਂ ਨੂੰ ਬੱਚੇ ਨੂੰ ਕਿਸੇ ਹੋਰ ਹਸਪੀਟਲ ਲੈ ਕੇ ਚੱਲੀਏ, ਵੀ ਸਾਨੂੰ ਪੂਰਾ ਵਿਸ਼ਵਾਸ ਹੈ ਵੀ ਬੱਚਾ ਠੀਕ ਹੈ, ਵੀ ਇਹ ਆਪਾਂ ਨੂੰ ਐਵੇਂ ਕਹੀ ਜਾਂਦੇ ਨੇ। ਤੇ ਜਿਹੜੇ ਨਾਲ ਰਿਸ਼ਤੇਦਾਰ ਸੀ ਉਹ ਕਹਿੰਦੇ, ਜਿਹੜੇ ਨਾਲ ਬਜ਼ੁਰਗ ਸੀ ਉਹਨਾਂ ਨੂੰ ਕਹਿੰਦੇ ਕਹਿੰਦੇ ਤੁਹਾਡਾ ਦਿਮਾਗ ਖਰਾਬ ਹੈ, ਜਦੋਂ ਦੋ ਡਾਕਟਰਾਂ ਨੇ ਕਹਿਤਾ ਵੀ ਬੱਚਾ ਨਹੀਂ ਹੈਗਾ, ਵੀ ਹੁਣ ਆਪਾਂ ਇਹਨਾਂ ਨੂੰ ਘਰ ਲੈ ਕੇ ਚੱਲੋ। ਤੇ ਪਰ ਉਹ ਬੱਚੇ ਦੀ ਦਾਦੀ ਤੇ ਮਾਂ ਦੀ ਜਿੱਦ ਕਰਕੇ ਜਿਹੜਾ ਹੈਗਾ ਉਹ ਇੱਕ ਹੋਰ ਨੇੜੇ ਹਸਪੀਟਲ ਸੀਗਾ, ਉੱਥੇ ਲੈ ਗਏ। ਤੇ ਉੱਥੇ ਲਿਆਂਦੇ ਵੀ ਰਸਤੇ ਵਿੱਚ ਵੀ ਮਾਤਾ ਵੀ ਦਾਦੀ ਵੀ ਧੰਨ ਗੁਰੂ ਰਾਮਦਾਸ ਮਹਾਰਾਜ ਜੀ, ਧੰਨ ਗੁਰੂ ਰਾਮਦਾਸ ਮਹਾਰਾਜ ਜੀ, ਮਹਾਰਾਜ ਜੀ ਕਿਰਪਾ ਕਰੋ, ਤੁਸੀਂ ਦਿੱਤਾ ਤੁਸੀਂ ਠੀਕ ਕਰਨਾ ਹੈ, ਜੇ ਤੁਸੀਂ ਠੀਕ ਨਹੀਂ ਕਰਨਾ ਸੀ, ਜੇ ਤੁਸੀਂ ਲੈ ਕੇ ਜਾਣਾ ਸੀ, ਫਿਰ ਤੁਸੀਂ ਇਹਨੂੰ ਜਨਮ ਹੀ ਕਿਉਂ ਦਿੱਤਾ? ਬਸ ਇਸੇ ਤਰੀਕੇ ਨਾਲ ਅਰਦਾਸਾਂ ਕਰਦੀਆਂ ਗਈਆਂ। ਜਦੋਂ ਦੂਸਰੇ ਹਸਪੀਟਲ ਪਹੁੰਚੇ ਤਾਂ ਉੱਥੇ ਤੋਂ ਡਾਕਟਰ ਚੈੱਕ ਕਰਨ ਲੱਗਿਆ, ਉਹਨਾਂ ਨੇ ਸੁਣਿਆ ਵੀ ਜਿਹੜਾ ਦੇਖੋ ਆਪਾਂ ਇੱਕ ਚੀਜ਼ ਦੇਖੀ ਹੋਣੀ ਆ, ਬਹੁਤ ਸਾਰੇ ਡਾਕਟਰ ਵੀ ਜਿਹੜਾ ਹੈਗਾ ਪਰਮਾਤਮਾ ਤੇ ਰੱਬ ਤੇ ਬਹੁਤ ਭਰੋਸਾ ਕਰਦੇ ਨੇ, ਕਿਉਂਕਿ ਉਹਨਾਂ ਨੇ ਆਪਦੀ ਅੱਖੀਂ ਕਈ ਇਹੋ ਜਿਹੀਆਂ ਘਟਨਾਵਾਂ ਦੇਖੀਆਂ ਹੁੰਦੀਆਂ ਜਿਨ੍ਹਾਂ ਕਰਕੇ ਉਹਨਾਂ ਦਾ ਵੀ ਭਰੋਸਾ ਰੱਬ ਤੇ ਬਣ ਜਾਂਦਾ, ਚਮਤਕਾਰ ਕਹਿ ਸਕਦੇ ਆ ਜਿਹੜੇ ਉਹਨਾਂ ਨੇ ਦੇਖੇ ਹੁੰਦੇ ਹਨਾ। ਤਾਂ ਉਹ ਡਾਕਟਰ ਨੇ ਵੀ ਚੈੱਕ ਕਰਨ ਤੋਂ ਪਹਿਲਾਂ ਜਦੋਂ ਉਹ ਸਰਵਣ ਕਰ ਰਹੀਆਂ ਸੀ ਨਾ ਸ਼ਬਦ ਧੰਨ ਗੁਰੂ ਰਾਮਦਾਸ ਮਹਾਰਾਜ ਜੀ, ਧੰਨ ਗੁਰੂ ਰਾਮਦਾਸ ਮਹਾਰਾਜ ਜੀ, ਤਾਂ ਡਾਕਟਰ ਨੇ ਵੀ ਤਿੰਨ ਤੋਂ ਚਾਰ ਵਾਰ ਪਹਿਲਾਂ ਧੰਨ ਗੁਰੂ ਰਾਮਦਾਸ ਮਹਾਰਾਜ ਜੀ, ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦਾ ਨਾਮ ਜਪ ਕੇ ਫਿਰ ਬੱਚੇ ਨੂੰ ਚੈੱਕ ਕੀਤਾ। ਤੇ ਉਹਨੇ ਕੀ ਕੀਤਾ, ਪਹਿਲਾਂ ਬੱਚੇ ਦੀ ਖੱਬੀ ਲੱਤ ਫੜ ਕੇ ਬੱਚੇ ਨੂੰ ਪੁੱਠਾ ਲਮਕਾ ਲਿਆ ਤੇ ਉਹਦੀ ਢੂਹੀ ਤੇ ਜਿਹੜਾ ਹੈਗਾ ਥੋੜੇ ਥੋੜੇ ਜਿਵੇਂ ਆਪਾਂ ਥੱਪਤ ਪਾਉਂਦੇ ਹੁੰਦੇ ਨਾ, ਵੀ ਹਲਕੇ ਹਲਕੇ ਥੱਪੜ ਜਿਹੇ ਮਾਰਦੇ ਆ, ਉਹ ਮਾਰਨੇ ਸ਼ੁਰੂ ਕੀਤੇ। ਉਸ ਤੋਂ ਬਾਅਦ ਫੇਰ ਬੱਚੇ ਨੂੰ ਉਹਨਾਂ ਨੇ ਥੱਲੇ ਰੱਖ ਕੇ ਫਿਰ ਉਹਨਾਂ ਨੇ ਸੱਜੀ ਲੱਤ ਤੋਂ ਫੜ ਕੇ ਬੱਚੇ ਨੂੰ ਪੁੱਠਾ ਲਮਕਾਇਆ, ਫੇਰ ਉਹਦੇ ਉਹ ਕੀਤਾ ਤੇ ਉਦੋਂ ਬਾਅਦ ਜਿਹੜਾ ਬੱਚਾ ਉਹ ਰੋ ਪਿਆ, ਜਾਣੀ ਉਹਨੇ ਰੋਣਾ ਸ਼ੁਰੂ ਕਰਤਾ। ਦੇਖੋ ਜਿਹੜੇ ਬੱਚੇ ਨੂੰ ਦੋ ਡਾਕਟਰਾਂ ਨੇ ਕਹਿਤਾ ਸੀ ਵੀ ਮਰ ਚੁੱਕਿਆ ਏ, ਜਿੰਦਾ ਨਹੀਂ ਆ, ਉਸ ਡਾਕਟਰ ਉਸ ਬੱਚੇ ਨੂੰ ਉਸ ਡਾਕਟਰ ਨੇ ਵੀ ਮਤਲਬ ਧੰਨ ਗੁਰੂ ਰਾਮਦਾਸ ਮਹਾਰਾਜ ਦਾ ਨਾਮ ਲੈ ਕੇ ਉਹ ਚੈੱਕ ਕੀਤਾ ਤਾਂ ਪਰਮਾਤਮਾ ਨੇ ਐਸੀ ਮਿਹਰ ਕੀਤੀ ਕਿ ਉਸ ਮਰੇ ਹੋਏ ਬੱਚੇ ਦੇ ਵਿੱਚ ਵੀ ਜਾਨ ਪਾ ਦਿੱਤੀ।
ਸੋ ਇਹੋ ਜਿਹੀਆਂ ਜਦੋਂ ਘਟਨਾਵਾਂ ਆਪਾਂ ਸੁਣਦੇ ਆ ਨਾ, ਤਾਂ ਆਪਣਾ ਵੀ ਜਦੋਂ ਆਪਣੇ ਪਰਿਵਾਰ ਤੇ ਕੋਈ ਇਹੋ ਜਿਹੀ ਦਿੱਕਤ ਆਉਂਦੀ ਹੈ ਜਾਂ ਕੋਈ ਪ੍ਰੋਬਲਮ ਆਉਂਦੀ ਹੈ, ਤਾਂ ਆਪਣਾ ਵੀ ਭਰੋਸਾ, ਦੇਖੋ ਜਾਣਾ ਤਾਂ ਜ਼ਿੰਦਗੀ ਦੇ ਵਿੱਚ ਹਰ ਇੱਕ ਨੇ ਇੱਕ ਨਾ ਇੱਕ ਦਿਨ ਹੈਗਾ, ਆਪਾਂ ਸਾਰਿਆਂ ਨੇ ਜਾਣਾ ਤੇ ਰਹਿਣਾ ਇੱਥੇ ਕਿਸੇ ਨੇ ਨਹੀਂ, ਹਨਾ। ਪਰ ਫਿਰ ਵੀ ਇਹ ਹੁੰਦਾ ਵੀ ਆਪਾਂ ਨੂੰ ਇਹ ਹੁੰਦਾ ਵੀ ਆਪਣਾ ਪਰਿਵਾਰ ਜਿਹੜਾ ਤੰਦਰੁਸਤ ਰਹੇ, ਜਿੰਨਾ ਟਾਈਮ ਵੀ ਆਪਣਾ ਮਹਾਰਾਜ ਨੇ ਲਿਖਿਆ ਧਰਤੀ ਤੇ ਵੀ ਤੰਦਰੁਸਤੀ ਦੇ ਨਾਲ ਬਿਤਾਈਏ। ਸੋ ਇਸੇ ਲਈ ਜਦੋਂ ਆਪਣੇ ਪਰਿਵਾਰ ਤੇ ਕੋਈ ਇੱਦਾਂ ਦਿੱਕਤ ਆਉਂਦੀ ਹੈ ਤਾਂ ਆਪਾਂ ਸੱਚੇ ਮਨ ਨਾਲ ਧੰਨ ਗੁਰੂ ਰਾਮਦਾਸ ਮਹਾਰਾਜ ਦਾ ਨਾਮ ਧਿਆਉਂਦੇ ਹਾਂ ਤੇ ਵਾਹਿਗੁਰੂ ਜ਼ਰੂਰ ਮਿਹਰ ਕਰਦੇ ਨੇ। ਤੇ ਖੁਦ ਮੈਂ ਅੱਜ ਕੱਲ੍ਹ ਇਹੀ ਚੀਜ਼ ਕਰ ਰਹੀ ਹਾਂ, ਜਦੋਂ ਵੀ ਮੈਂ ਮੰਮੀ ਨੂੰ ਦਵਾਈ ਦਿੰਦੀ ਹਾਂ ਤਾਂ ਧੰਨ ਗੁਰੂ ਰਾਮਦਾਸ ਮਹਾਰਾਜ ਦਾ ਨਾਮ ਜ਼ਰੂਰ ਜਪਦੀ ਹਾਂ, ਜਾਂ ਮੰਮੀ ਨੂੰ ਪਾਠ ਲਾ ਕੇ ਦਿੰਦੀ ਹਾਂ, ਰਹਿਰਾਸ ਸਾਹਿਬ ਉਹ ਸੁਣਦੇ ਆ, ਤਾਂ ਧੰਨ ਗੁਰੂ ਰਾਮਦਾਸ ਮਹਾਰਾਜ ਦਰਸ਼ਨ ਕਰਾਉਂਦੇ ਆ ਤੇ ਉਦੋਂ ਵੀ ਅਰਦਾਸ ਇਹੀ ਕਰਦੇ ਆ ਕਿ ਵਾਹਿਗੁਰੂ ਤੁਸੀਂ ਦੁੱਖ ਪਾਇਆ, ਤੁਸੀਂ ਹੀ ਕੱਢਣਾ। ਸੋ ਤੁਸੀਂ ਵੀ ਪਰਮਾਤਮਾ ਤੇ ਜ਼ਰੂਰ ਭਰੋਸਾ ਰੱਖਿਆ ਕਰੋ। ਆਪਾਂ ਇਨਸਾਨ ਇੱਕ ਵਾਰੀ ਡੋਲ ਜਾਂਦੇ ਆ, ਸੁਭਾਵਿਕ ਹੈ, ਕਿਉਂਕਿ ਇਨਸਾਨਾਂ ਤੇ ਰੱਬ ਰੱਬ ਦੇ ਵਿੱਚ ਇਹੀ ਤਾਂ ਫਰਕ ਹੈ, ਹੈਨਾ। ਸੋ ਉਮੀਦ ਕਰਦੇ ਹਾਂ ਅੱਜ ਦੀ ਇਹ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਹੈ। ਇਦਾਂ ਦੀ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਚਲੋ ਜੀ, ਵੀਡੀਓ ਦਾ ਵੀ ਕਰਦੇ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।